ਓ ਜੀਵਨ, ਏ ਜੀਵਨ।
ਹਾਂਜੀ।
ਓ ਯਾਰ, ਚਾਹ ਲਿਆ ਘੁੱਟ ਬਣਾ ਕੇ।
ਆ ਗਏ ਜੇ ਤੁਸੀਂ?
ਆ ਗਏ, ਆ ਗਏ।
ਅੱਛਾ, ਚਾਹ ਤੇ ਮੈਂ ਬਣਾ ਕੇ ਰੱਖੀ ਸੀ ਤੇ ਮੇਰਾ ਕਿਹੜਾ ਕੱਲੀ ਦਾ ਪੀਣ ਨੂੰ ਜੀ ਕਰਦਾ ਵਾ, ਮੈਂ ਤੁਹਾਨੂੰ ਉਡੀਕਣ ਡਈ ਸੀਗੀ।
ਜਾ ਲਿਆ ਫਿਰ ਯਾਰ।
ਮੈਂ ਲਿਆਉਣੀ ਆ। ਮੇਰਾ ਵੀ ਬੜਾ ਜੀ ਕਰਨ ਡਿਆ ਚਾਹ ਪੀਣ ਨੂੰ।
ਚੱਲ ਚੰਗਾ, ਪੀ ਲਾ।
ਫਿਰ ਮੈਂ ਬਣਾ ਲਈ ਤੇ ਫਿਰ ਮੇਰਾ ਪੀਣ ਨੂੰ ਜੀ ਨਾ ਕਰੇ।
ਮੇਰੀ ਗੱਲ ਸੁਣ, ਉਹ ਨਿਆਣਿਆਂ ਨੂੰ ਫੋਨ ਕਰਨਾ ਵੀ ਆ ਜਾਣ ਹੁਣ।
ਹਾਏ ਹਾਏ, ਮੇਰਾ ਤੇ ਆਪ ਨੀ ਮਾਸਾ ਵੀ ਜੀ ਲੱਗਣ ਡਿਆ। ਤੁਹਾਨੂੰ ਮੈਂ ਕੀ ਦੱਸਾਂ, ਨਾ ਉਂਤਰਾ ਅੰਦਰ ਵੜਨ ਨੂੰ ਜੀ ਕਰਦਾ ਵਾ, ਨਾ ਬਾਹਰ ਬਹਿਣ ਨੂੰ ਜੀ ਕਰਦਾ ਵਾ। ਨਿਆਣਿਆਂ ਦੇ ਬਿਨਾਂ ਤੇ ਘਰ ਖਾਲੀ ਹੋਇਆ ਵਾ ਤੇ ਕਰਾਂ ਕੀ?
ਪਤਾ ਨਹੀਂ ਉੱਥੇ ਕੰਮ ਤੇ ਜਾਂਦਾ ਕਿ ਨਹੀਂ ਉਹ।
ਨਹੀਂ ਨਹੀਂ, ਕੰਮ ਤੇ ਜਾਂਦਾ ਵਾ।
ਹੈਂ?
ਆਹੋ, ਛੁੱਟੀ ਨਹੀਂ ਕੀਤੀ ਉਹਨੇ ਕੋਈ ਵੀ।
ਅੱਛਾ।
ਮੈਂ ਫੋਨ ਕਰਕੇ ਪੁੱਛ ਲਿਆ ਸੀਗਾ।
ਅੱਛਾ।
ਆਹੋ, ਉਹ ਜਾਣ ਲੱਗੀ ਮੈਨੂੰ ਆਂਹਦੀ ਸੀ, "ਮੰਮੀ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਮੈਂ ਨਹੀਂ ਛੁੱਟੀ ਕਰਾਉਂਦੀ ਕੋਈ ਵੀ।"
ਮੈਨੂੰ ਇਹ ਮਸਾਂ ਮਸਾਂ ਕੰਮ ਤੇ ਅੜਿਆ ਵਾ।
ਨਹੀਂ,
ਤੇ ਕੰਮ ਹੱਥੋਂ ਨਿਕਲ ਗਿਆ, ਮੁੜ ਕੇ ਕੰਮ ਨੀਗਾ ਮਿਲਦਾ ਹੁੰਦਾ।
ਹੁਣ ਤੇ ਸਾਡੇ ਘਰ ਦੀਆਂ ਕਿਸ਼ਤਾਂ ਵੀ ਲੱਥਣ ਤੇ ਐਂਡ ਹੀ ਆਇਆ ਵਾ।
ਉਹੋ ਤੇ ਗੱਲ ਵਾ ਨਾ।
ਤੇ ਚੱਲ ਇਹ ਆ ਵੀ ਕੰਮ ਕਰਦਾ ਰਹੂਗਾ ਤੇ ਕਿਸ਼ਤਾਂ ਛੇਤੀ ਲੱਥ ਜਾਣਗੀਆਂ।
ਚੱਲ ਯਾਰ ਜੀਵਨ, ਕੋਈ ਗੱਲ ਨਹੀਂ।
ਆਹੋ।
ਉਹ ਮਾੜਾ ਸਮਾਂ ਹੁੰਦਾ, ਉਹ ਲੰਘ ਗਿਆ ਵਾ, ਹੈਂ?
ਤੁਸੀਂ ਵੀ ਕੰਮ ਤੇ ਚੱਲ ਜਾਂਦੇ ਜੇ। ਹਾਂ। ਤੇ ਨਿਆਣੇ ਵੀ ਘਰ ਨਹੀਂ, ਮੈਨੂੰ ਤਾਂ ਘਰ ਖਾਣ ਨੂੰ ਪੈਂਦਾ ਵਾ। ਮੇਰਾ ਨਹੀਂ ਜੇ ਜੀ ਲੱਗਦਾ। ਤੁਸੀਂ ਆਪ ਕਰੋ ਪਰਮ ਨੂੰ ਫੋਨ ਵੀ ਆ ਜਾ ਹੁਣ।
ਉਹ ਮੇਰੀ ਗੱਲ ਸੁਣ, ਤੂੰ ਆਪ ਕਰ।
ਲੈ ਦੱਸ।
ਨਾਲੇ ਕੁੜੀ ਨਾਲ ਗੱਲ ਹੋ ਜੂ ਤੇਰੀ।
ਚੱਲ ਕੋਈ ਨਹੀਂ, ਮੈਂ ਕਰ ਲੈਣੀ ਆ।
ਆਹੋ।
ਆਹ, ਪਰ ਵੇਖ ਲਓ, ਘਰ ਨਿਆਣਿਆਂ ਨਾਲ ਚੰਗਾ ਲੱਗਦਾ ਵਾ।
ਮੈਂ ਵੀ ਉਹੀ ਹੁੰਦਾ ਨਾ, ਜਦੋਂ ਆਈਦਾ ਤੇ ਘਰ ਵਿਹਲਾ ਵਿਹਲਾ ਲੱਗਦਾ ਵਾ।
ਹੋਰ ਕੀ ਆ, ਜੀ ਨਹੀਂ ਲੱਗਣ ਡਿਆ ਉਦੋਂ
ਬੂਹੇ ਵੱਲ ਵੇਖੀ ਜਾਈਦਾ, ਹੁਣ ਆਉਂਦੇ, ਹੁਣ ਆਉਂਦੇ, ਹੁਣ ਆਉਂਦੇ ਆ।
ਕਦੀ ਗਈ ਨਹੀਂ ਨਾ ਨਾਲੇ ਜਦੋਂ ਦਾ ਵਿਆਹ ਹੋਇਆ ਵਾ। ਤੇ ਹੁਣ ਆਂਦੀ ਸੀ, ਮੰਮੀ ਮੇਰੀ ਆਂਦੀ ਆ ਵੀ ਨਵ ਆ ਜਾਂਦੀ ਆ ਤੇ ਤੂੰ ਕਿਉਂ ਨਹੀਂ ਆਉਂਦੀ?
ਹਾਂ ਹਾਂ।
ਆਹੋ, ਤੇ ਚੱਲ ਮੰਮੀ ਮੈਂ ਵੀ ਹੋ ਹੀ ਆਵਾਂ। ਤੇ ਫਿਰ ਮੈਂ ਸੋਚਿਆ ਵੀ ਚੱਲ ਕੁੜੀ ਆ, ਜੀ ਕਰਦਾ ਹੀ ਆ ਪੇਕੇ ਜਾਣ ਨੂੰ।
ਓਏ ਆਹੋ, ਇਹ ਤੇ ਗੱਲ ਹੈਗੀ ਆ।
ਤੇ ਫਿਰ ਮੈਂ ਡੱਕਿਆ ਨਹੀਂ, ਮੈਂ ਕਿਹਾ ਚੱਲ ਦੋ ਚਾਰ ਦਿਨ ਰਹਿ ਆ ਜਾ ਕੇ। ਆਹੋ। ਚੱਲ ਕੋਈ ਨਹੀਂ, ਆ ਹੀ ਜਾਣਾ।
ਚੱਲ ਕੋਈ ਨਹੀਂ, ਆਪੇ ਆ ਜਾਣਾ।
ਹਾਂ।
ਪਰ ਨਾ ਇੱਕ ਵਾਰੀ ਫੋਨ ਕਰ ਲਈਂ, ਹੈਂ?
ਕੋਈ ਗੱਲ ਨਹੀਂ, ਮੈਂ ਕਰ ਲੂੰਗੀ ਫੋਨ। ਪੀ ਲਓ ਤੁਸੀਂ ਚਾਹ।
ਨਵਦੀਪ।
ਹਾਂਜੀ।
ਕਿੰਨਾ ਕੁ ਟਾਈਮ ਲਾਉਣਾ ਜੇ ਹੋਰ?
ਬਸ ਹੋ ਗਈ ਹੈ ਪੈਕਿੰਗ।
ਚਲੋ ਹਾਂ ਛੇਤੀ ਛੇਤੀ, ਕਿਹੜਾ ਤੁਸੀਂ ਦੂਰ ਜਾਣਾ ਵਾ ਤੇ ਜਾਣਾ ਏ।
ਨਹੀਂ ਪੁੱਤ, ਬਾਕੀ ਕੱਪੜੇ ਰਹਿਣ ਤੇ ਨੇ, ਫੇਰ ਆਉਂਦੇ ਜਾਂਦੇ ਲੈ ਜਾਵਾਂਗੇ।
ਇਹੋ ਤਾਂ ਮੈਂ ਕਹਿਣ ਲੱਗਾ ਵੀ ਇੱਥੇ ਤੇ ਜਾਣਾ ਵਾ, ਜਿਹੜਾ ਸਮਾਨ ਰਹਿ ਜਾਏਗਾ ਆਪਾਂ ਬਾਅਦ ਚ ਲੈ ਜਾਵਾਂਗੇ। ਉਹ ਮੁੰਡਾ ਫੋਨ ਕਰਨ ਡਿਆ, ਮੈਂ ਆਪਣਾ ਕੰਮ ਕਰਨਾ ਕੋਈ।
ਅੱਛਾ।
ਆ ਜਾਓ ਛੇਤੀ, ਵਿਚਾਰਾ ਉੱਥੇ ਬੈਠਾ ਹੈ।
ਇੱਕ ਤੇਰਾ ਪਿਓ ਨਹੀਂ ਆਇਆ ਹਵੇਲੀ ਹਜੇ।
ਹੁਣ ਡੈਡੀ ਹਵੇਲੀ ਕੀ ਕਰਨ ਚੱਲ ਗਏ ਨੇ?
ਪਤਾ ਨਹੀਂ ਇਹਦੇ ਕਿੱਦਾਂ ਦੀ ਆਦਤ ਵੀ ਤੂੰ ਆ ਜਾ, ਪਤਾ ਵੀ ਹੈਗਾ ਵਾ।
ਜਾਣਾ, ਚੱਲ ਸਾਰੇ ਜਣੇ ਇਕੱਠੇ ਹੀ ਜਾਂਦੇ।
ਸੁੱਕੀ ਸਾਂਦੀ।
ਵੇਖੀਂ ਜਦੋਂ ਅਗਮ ਆਇਆ ਤੇ ਉਹਨੇ ਵੇਖ ਕੇ ਕਿੱਦਾਂ ਖੁਸ਼ ਹੋਣਾ ਹਨਾ।
ਆਹ।
ਉਹਨੇ ਜੇ ਇੱਧਰ ਨੂੰ ਆਉਂਦੇ ਕਹਿੰਦੇ ਤੁਸੀਂ ਹੁਣ ਲੈ ਕੇ ਜਾਣਾ। ਆਹੋ। ਵੇਖੀਂ ਕਿੰਨਾ ਖੁਸ਼ ਹੋਣਾ।
ਚਲੋ ਫਿਰ ਮੈਂ ਲਿਆਵਾਂ, ਨਹੀਂ ਤੇ ਡੈਡੀ ਨੂੰ ਆਵਾਜ਼ ਮਾਰ ਕੇ ਨਾ ਚੱਲੀਏ।
ਚਲੋ।
ਉਹ ਮੈਂ ਆ ਗਿਆ ਵਾਂ, ਕਰ ਲਈ ਜੇ ਤਿਆਰੀ?
ਚਲੋ, ਚਲੋ ਫਿਰ।
ਕੱਪੜੇ ਕੁੱਪੜੇ ਪਾ ਲਓ, ਬਾਕੀ ਨਿੱਕਾ ਮੋਟਾ ਸਮਾਨ ਰਹਿਣ ਦਿਓ, ਉੱਥੇ ਸਮਾਨ ਸਾਰਾ ਹੈਗਾ ਜੀ।
ਹਾਂਜੀ, ਕੱਪੜੇ ਹੀ ਪਾਏ ਆ ਬਸ।
ਤੇ ਮੋਟਰਸਾਈਕਲ ਕਿੱਥੇ?
ਮੋਟਰਸਾਈਕਲ ਆ ਦੂਜੇ ਅੰਦਰ ਲੱਗਾ ਵਾ, ਬਾਅਦ ਚ ਲੈ ਜਾਂਗੇ ਉਹ ਵੀ।
ਚੱਲ ਇਹ ਤਾਂ ਬਾਅਦ ਚ ਚੱਲ ਜੂਗਾ। ਆਹੋ। ਉਦਾਂ ਮੈਂ ਤੈਨੂੰ ਇੱਕ ਗੱਲ ਦੱਸਾਂ।
ਹਾਂਜੀ।
ਭਾਵੇਂ ਉਹ ਘਰ ਵਧੀਆ ਸਾਨੂੰ ਪੱਕਾ ਮਿਲ ਗਿਆ ਵਾ, ਪਰ ਉਦਾਂ ਇਹ ਆ ਵੀ ਇੱਥੇ ਬੜਾ ਚਿਰ ਕੱਢਿਆ ਈ, ਉਹ ਪੁਰਾਣੇ ਕਮਰੇ ਜਾਣ ਨੂੰ ਜੀ ਨਹੀਂ ਉਹ ਕਰਦਾ।
ਇਹ ਤਾਂ ਗੱਲ ਤੁਹਾਡੀ ਸਹੀ ਹੈ, ਯਾਦਾਂ ਤੇ ਫਿਰ ਹਨਾ ਹੁੰਦੀਆਂ ਹੀ ਆ। ਤੇ ਚਲੋ ਕੋਈ ਗੱਲ ਨਹੀਂ, ਆਪਾਂ ਵੀ ਆਹਨੇ ਨੇ ਵੀ ਸਾਡਾ ਵੀ ਵਧੀਆ ਘਰ ਹੋਵੇ। ਸਗੋਂ ਹੁਣ ਤੁਸੀਂ ਏਦਾਂ ਨਾ ਕਰੋ, ਖੁਸ਼ੀ ਖੁਸ਼ੀ ਜਾਈਏ ਆਪਾਂ ਉੱਧਰ।
ਚਲੋ ਉਦਾਂ ਤੇ ਇੱਕ ਮਹਾਰਾਜ ਦੀ ਕਿਰਪਾ ਵਾ, ਅਸੀਂ ਕਿਹੜਾ ਇਹਨੂੰ ਅਜੇ ਵੇਚਿਆ, ਸਾਡੇ ਕੋਲ ਹੀ ਆ।
ਆਹੋ, ਨਹੀਂ ਨਹੀਂ।
ਗੇੜਾ ਗੂੜਾ ਮਾਰਦੇ ਰਵਾਂਗੇ ਇੱਧਰ।
ਕਿਉਂ ਮੰਮੀ?
ਭਾਵੇਂ ਰੋਜ਼ ਤੁਰੇ ਰਹੋ, ਇਹਦੇ ਵਿੱਚ
ਮੈਂ ਸਗੋਂ ਅੱਗੇ ਡਈ ਨਵਦੀਪ ਨੂੰ ਕਹਿਣ ਵੀ ਅਗਮ ਨੇ ਜਦੋਂ ਆਉਣਾ ਤਾਂ ਉਹਨੇ ਵੇਖਿਆ ਵੀ ਆ ਕਿੱਥੇ ਚਲ ਗਏ ਅਸੀਂ।
ਉਹਨੂੰ ਟਾਈਮ ਨਾਲ ਹੀ ਆ ਜਾਇਓ ਨਾ, ਉਹ ਮੁੜ ਕੇ ਕਿਤੇ ਐਂ ਨੂੰ ਨਾ ਭੱਜ ਜਾਵੇ।
ਨਹੀਂ ਨਹੀਂ।
ਟਾਈਮ ਨਾਲ ਬੱਸ ਤੋਂ ਜਦੋਂ ਉਤਰੇਗਾ ਤਾਂ ਉਧਰ ਨੂੰ ਲੈ ਜਾਇਓ ਘਰ ਨੂੰ। ਤੇ ਚੱਲੀਏ ਫਿਰ?
ਚਲੋ ਚਲੋ।
ਹਾਂਜੀ, ਚਲੋ।
ਲਿਆਓ, ਆ ਫੜਾ ਦਿਓ ਫਿਰ ਮੈਨੂੰ, ਹੈਂ। ਚੱਲ ਲੈ ਲਓ ਤੁਸੀਂ ਵੀ ਆਪਣਾ ਕੱਪੜੇ ਕੁੱਪੜਿਆਂ ਦੇ। ਬਾਕੀ ਭਾਂਡਾ ਟੀਂਡਾ ਹੋਰ ਸਮਾਨ ਤੇ ਸਾਰਾ ਉੱਥੇ ਹੈਗਾ
ਵਾ। ਬਾਕੀ ਜਿਹੜੀ ਚੀਜ਼ ਦੀ ਲੋੜ ਹੋਏਗੀ ਨਾ,
ਹਾਂਜੀ।
ਆਹੋ, ਉੱਥੋਂ ਲੈ ਲਾਂਗੇ ਪੇਟੀ ਚੋਂ ਕੱਢ ਕੇ ਸਮਾਨ ਦੂਜਾ ਬਾਅਦ ਚ ਜਿਹੜਾ ਹੋਰ ਚਾਹੀਦਾ।
ਪੁੱਤ, ਚੁੰਨੀ ਚੁੱਕ ਲਈ।
ਚਲੋ ਫਿਰ।
ਚਲੋ ਪੁੱਤ।
ਪਿੰਦਰ।
ਹਾਂਜੀ।
ਮੈਂ ਕਿਹਾ ਚੱਲ ਵਧੀਆ ਹੋ ਗਿਆ ਵਾ, ਪਿੰਡ ਚੋਂ ਘਰ ਲੈਣ ਦਾ ਇਹੋ ਫਾਇਦਾ ਈ ਓ। ਤੇ ਅਗਲਿਆਂ ਕਿਹਾ ਵੀ ਚੱਲ ਤਿੰਨਾਂ ਚੌਂ ਕਿਸ਼ਤਾਂ 'ਚ ਪੈਸੇ ਦੇ ਛੱਡਿਓ।
ਆਹ ਨਹੀਂ, ਸਭ ਤੋਂ ਵੱਡਾ ਸਾਨੂੰ ਇਹ ਫਾਇਦਾ ਹੋਇਆ ਹੈ।
ਹੈਂ? ਤੇ ਸਾਨੂੰ ਹੁਣ ਇਹ 13 ਕੁ ਲੱਖ 'ਚ ਹੀ ਪਿਆ ਵਾ।
ਆਹੋ।
ਆ ਤੇ ਚਾਰ ਕਿਸ਼ਤਾਂ 4-4 ਲੱਖ ਰੁਪਈਆ ਦੋ ਤਿੰਨ ਵਾਰੀ ਦੇਵਾਂਗੇ ਤੇ ਕੰਮ ਨਿਬੜ ਜਾਣਾ। ਹੁਣ ਚਾਰ ਹੀ ਦੇ ਕੇ ਤੇ ਆਪਣਾ ਕੰਮ ਸਰ ਗਿਆ ਵਾ।
ਹੋਰ।
ਠੀਕ ਹੈ ਕਿ ਨਹੀਂ?
ਇੰਨੇ ਇਕੱਠੇ ਪੈਸੇ ਦੇਣੇ ਸਾਡੇ ਲਈ ਔਖੇ ਸੀ।
ਇਕੱਠੇ ਫਿਰ ਔਖੇ ਸੀ, ਦਿੱਤੇ ਨਹੀਂ ਜਾਣੇ। ਤੇ ਫੜਨੇ ਪੈਣੇ ਸੀ ਕਿਤੋਂ।
ਚਲੋ ਚੱਲੀਏ।
ਚੱਲ ਆਓ ਫਿਰ, ਆ ਜਾਓ।
ਡੈਡੀ, ਆ ਜਾਓ ਹੁਣ।
ਉਹ ਮੈਂ ਵੇਖਣ ਡਿਆ ਹਾਂ, ਮੈਂ ਕਿਹਾ ਘਰ ਹੁਣ ਸਾਡਾ ਵਿਚਾਰਾ ਇੱਥੇ ਸੁੰਨਾ ਹੀ ਰਹਿ ਜਾਣਾ ਵਾ, ਹੈਂ।
ਸੁੰਨਾ ਘਰ ਰਹਿਣਾ, ਜਦੋਂ ਮਰਜ਼ੀ ਆਇਆ ਕਰਿਓ ਤੇ।
ਤੁਸੀਂ ਕਿਹੜੇ ਡੈਡੀ ਦੂਰ ਆਉਣਾ?
ਆਹੋ।
ਚੱਲ ਫੇਰਾ ਫੂਰਾ ਮਾਰਦੇ ਰਵਾਂਗੇ।
ਰੋਟੀ ਪਾਣੀ ਖਾ ਕੇ ਆਣ ਕੇ ਇੱਥੇ ਲੰਮੇ ਪਏ ਰਹੇ।
ਆ ਜਾਓ, ਆ ਜਾਓ, ਮੈਂ ਬੜੇ ਚਿਰ ਦਾ ਡਿਆ ਉਡੀਕਣ।
ਬਸ ਆ ਗਏ ਕਿ। ਆ ਜਾਓ, ਆ ਜਾਓ ਨਾ। ਲਓ ਵੀ ਆ ਵੇਖ ਲਓ ਨਾਲੇ ਹੁਣ ਆਪਣਾ ਘਰ ਤੁਰ ਫਿਰ ਕੇ, ਸਾਰਾ ਸਮਾਨ ਵੀ ਵਿੱਚ ਹੀ ਜੇ।
ਸ਼ੁਕਰ ਆ ਮਾਲਕਾ ਤੇਰਾ, ਕਿਤੇ ਅਸੀਂ ਵੀ ਲੈਂਟਰ ਵਾਲੇ ਕੋਠਿਆਂ 'ਚ ਬੈਠੇ ਆਂ ਆ ਕੇ।
ਘਰ ਤਾਂ ਸੋਹਣਾ।
ਹੈਂ?
ਘਰ ਤਾਂ ਸੋਹਣਾ।
ਕਿੱਦਾਂ ਨਵਦੀਪ, ਠੀਕ ਹੈ ਨਾ?
ਹਾਂਜੀ, ਬੜਾ ਵਧੀਆ।
ਜਾ ਵੇਖ ਵੂਖ ਲਓ ਇੱਕ ਵਾਰੀ ਸਾਰਾ ਫਿਰ ਤੁਰ ਕੇ।
ਤੁਰ ਫਿਰ ਕੇ ਵੇਖ ਲਓ, ਕੋਈ ਨਹੀਂ ਗਾ ਘਰ 'ਚ।
ਹਾਂਜੀ, ਕੋਈ ਨਹੀਂ, ਵੇਖ ਲੈਂਦੇ। ਆਜੋ ਮੰਮੀ, ਚੱਲੀਏ।
ਘਰ ਵਾਲਿਆਂ ਨੇ ਫਿਰ ਮਾਈ ਬੁੱਢਾ ਕਿੱਥੇ ਹੁਣ?
ਉਹ ਚੜ੍ਹ ਗਏ ਫਿਰ ਦਿੱਲੀ ਤੋਂ ਕੱਲ੍ਹ ਏਅਰਪੋਰਟ ਤੋਂ।
ਅੱਛਾ।
ਹਾਂਜੀ।
ਚੱਲ ਵਧੀਆ ਹੋ ਗਿਆ। ਤੇ ਉਹ ਪੈਸੇ ਫਿਰ ਉਹਨਾਂ ਨੂੰ ਪਾ ਤੇ ਸੀ ਬਾਹਰ ਮੁੰਡੇ ਨੂੰ ਉਹਨਾਂ ਦੇ?
ਹਾਂਜੀ, ਹਾਂਜੀ, ਪਾ ਤੇ ਸੀ ਮੈਂ।
ਚੱਲ ਉਹ ਤਾਂ ਵਧੀਆ ਰਹੇ ਵਿਚਾਰੇ, ਕਿਸ਼ਤਾਂ ਕੁਸ਼ਤਾਂ ਕਰ ਲਈਆਂ ਸਾਡੇ ਨਾਲ।
ਹਾਂਜੀ, ਹਾਂਜੀ।
ਹੈਂ? ਚਲੋ, ਉਹਨਾਂ ਵੀ ਸੋਚਿਆ ਹੋਣਾ ਵਾ ਵੀ ਚੱਲ ਅਸੀਂ ਵੇਚਣਾ ਤੇ ਪਿੰਡ ਦੇ ਬੰਦੇ ਲੈ ਲੈਣ, ਕੋਈ ਬਾਹਰੋਂ ਨਾ ਹੀ ਆਵੇ।
ਹਾਂ, ਇਹ ਤੇ ਗੱਲ ਹੈ ਜੀ।
ਨਹੀਂ ਤੇ ਉਹ ਤੇ ਕਹਿੰਦੇ ਸੀ ਨਗਦ ਹੀ ਲੈਣੇ ਆ, ਹਾਂਜੀ। ਕਈ ਗਾਹਕ ਆ ਜਾਣੇ ਸੀ।
ਹਾਂਜੀ, ਇਹ ਤੇ ਗੱਲ ਹੈ।
ਠੀਕ ਆ ਕਿ ਨਹੀਂ?
ਹਾਂਜੀ।
ਕਮਰਾ ਤੇ ਮੰਮੀ ਆ ਵੀ ਬੜਾ ਖੁੱਲ੍ਹਾ ਵਾ।
ਮੈਂ ਕਿਹਾ, ਵੇਖ ਅੰਦਰ ਸਾਰਾ ਸਮਾਨ ਹੀ ਹੈ।
ਹਾਂਜੀ।
ਕਿੰਨੀ ਰੀਝ ਨਾਲ ਬਣਾਇਆ ਨਾ ਉਹਨਾਂ ਨੇ ਵੀ।
ਤੇ ਹੋਰ, ਸਾਰੇ ਮੰਮੀ ਘਰ ਰੀਝਾਂ ਨਾਲ ਹੀ ਬਣਾਉਂਦੇ ਨੇ।
ਹਾਂ।
ਤੇ ਚੱਲ ਮੰਮੀ, ਹੁਣ ਇਹ ਕੀ ਹੈ, ਸਾਰਾ ਪੱਕਾ ਵਾ, ਸਾਡੀ ਵੀ ਪੋਚਾ ਫੇਰਨ ਤੋਂ ਖਲਾਸੀ ਹੋਈ।
ਨਾਲੇ ਮੁੰਡਾ ਮਿੱਟੀ ਨਾਲ ਲਿਬੜਿਆ ਰਹਿੰਦਾ ਸੀ, ਮੈਨੂੰ ਤੇ ਇਹ ਚਾਅ ਵਾ ਕਿ ਮੇਰਾ ਪੋਤਾ ਵੀ ਸਾਫ਼ ਸੁਥਰੇ ਥਾਂ ਤੇ ਰਹੇਗਾ।
ਉਹ ਚਲੋ ਮੰਮੀ, ਮਿੱਟੀ 'ਚ ਨਿਆਣੇ ਸਗੋਂ ਖੇਡਦੇ ਰਹਿੰਦੇ, ਵਧੀਆ ਰਹਿੰਦੇ ਨੇ। ਆਜੋ ਦੂਜੇ ਕਮਰੇ 'ਚ ਵੀ ਵੇਖ ਕੇ ਆਉਂਦੇ ਆ।
ਹਾਂਜੀ।
ਮੰਮੀ, ਟੀਵੀ ਵੀ ਹੈਗਾ ਜੀ।
ਹਾਂ, ਨਹੀਂ, ਸਮਾਨ ਤਾਂ ਸਾਰਾ ਹੀ ਆ। ਓਦਾਂ ਵੀ ਕੱਪੜਾ ਪਾ ਗਏ ਨੇ।
ਇੰਦਰ ਨੂੰ ਕਹਾਂਗੇ ਵੀ ਚਲਾ ਚਲੂ ਕੇ ਵੇਖਾਂਗੇ, ਚੱਲਦਾ ਹੋਊਗਾ ਤੇ ਅਗਮ ਨੂੰ ਕਾਰਟੂਨ ਲਾ ਕੇ ਦੇਵਾਂਗੇ। ਵੇਖਿਓ ਕਿੰਨਾ ਖੁਸ਼ ਹੁੰਦਾ।
ਕੋਈ ਗੱਲ ਨਹੀਂ, ਆਪਾਂ ਨੇ ਵੇਖ ਲੈਣਾ, ਉਹਨਾਂ ਵਿਚਾਰਿਆਂ ਨੇ ਕੀ ਕਹਿਣਾ।
ਆਹੋ, ਉਹਨਾਂ ਨੇ ਕਹਿਣਾ ਜਦੋਂ ਮੰਮੀ ਹੁਣ ਅਸੀਂ ਘਰ ਹੀ ਲੈ ਲਿਆ ਵਾ ਤੇ।
ਹਾਂ, ਚਲ ਆ ਜਾ, ਜਾਂਦੀ ਰਸੋਈ ਵੀ ਆਵੇ ਹੈਗੀ ਨਾਲ ਹੀ।
ਹਾਂਜੀ, ਰਸੋਈ 'ਚ ਨਾਲੇ ਸਮਾਨ ਵੇਖ ਲੈਂਦੇ ਆ ਸਾਰਾ। ਆਹ ਮੰਮੀ, ਮੈਨੂੰ ਲੱਗਦਾ ਸਟੋਰ ਵਾ।
ਆਹ ਸਟੋਰ ਹੀ ਆ, ਪੇਟੀਆਂ ਪੂਟੀਆਂ।
ਹਾਂਜੀ।
ਨਹੀਂ, ਰਸੋਈ ਵੀ ਖੁੱਲ੍ਹੀ ਬਣੀ ਹੈ।
ਮੰਮੀ, ਸਮਾਨ ਵੀ ਸਾਰਾ ਹੀ ਹੈਗਾ ਜੀ।
ਹਾਂ।
ਹਾਲੇ ਤੇ ਸਾਨੂੰ ਕੁਝ ਵੀ ਲਿਆਉਣ ਦੀ ਲੋੜ ਨਹੀਂ ਪੈਣੀ, ਤੇ ਜੇ ਕਿਸੇ ਚੀਜ਼ ਦੀ ਲੋੜ ਪਊਗੀ ਨਾ, ਤੇ ਉਹ ਆਪਾਂ ਲੈ ਆਵਾਂਗੇ। ਦੇਖ ਮੰਮੀ।
ਵੇਖ ਰਸੋਈ, ਦੋ ਦੋ ਹੈ ਚੁੱਲ੍ਹੇ ਤੇ ਦੋ ਦੋ ਸਾਰੇ ਸਮਾਨ। ਹੋ ਸਕਦਾ ਇਹਨਾਂ ਦੀਆਂ ਵੀ ਦੋ ਨੂੰਹਾਂ ਹੋਣਗੀਆਂ।
ਪਤਾ ਨਹੀਂ ਮੰਮੀ, ਉਹ ਤੇ ਹੁਣ ਤੁਹਾਨੂੰ ਪਤਾ ਹੋਊਗਾ, ਤੁਹਾਡੇ ਪਿੰਡ ਦੇ ਨੇ।
ਮੈਂ ਵੀ ਇੰਨਾ ਨਹੀਂ ਕਦੀ ਇੱਧਰਲੇ ਪਾਸੇ ਆਈ ਗਈ। ਚੱਲ ਠੀਕ ਆ, ਮਹਾਰਾਜ ਨੇ ਸਾਡੀ ਸੁਣ ਲਈ ਆ, ਹੋਰ ਸਾਨੂੰ ਕੀ ਚਾਹੀਦਾ।
ਤੇ ਹੋਰ ਬੜਾ ਵਧੀਆ ਵਾ। ਉਂਝ ਮੰਮੀ ਜੇ ਅਸੀਂ ਘਰ ਬਣਾਉਂਦੇ ਤੇ ਕਿੰਨੇ ਪੈਸੇ ਲੱਗਣੇ ਸੀ ਤੇ ਸਾਰਾ ਸਮਾਨ ਲਿਆਉਣਾ ਪੈਣਾ ਸੀ।
ਧੀਏ, ਖੇਚਲਾਂ ਹੀ ਨਹੀਂ ਮਾਣ।
ਤੇ ਹੋਰ।
ਜਦੋਂ ਸੀਮੈਂਟ, ਸਰੀਆ, ਕਈ ਚੀਜ਼ਾਂ ਲਿਆਉਣੀਆਂ ਪੈਂਦੀਆਂ ਨੇ, ਪਤਾ ਤਾਂ ਫੇਰ ਲੱਗਦਾ।
ਏਦਾਂ ਸਗੋਂ ਸਾਨੂੰ ਹਰ ਇੱਕ ਚੀਜ਼ ਘਰ 'ਚ ਹੀ ਮਿਲਦੀ ਹੈ, ਕੋਈ ਚੀਜ਼ ਲਿਆਉਣ ਦੀ ਨਹੀਂ ਲੋੜ ਪੈਣੀ ਸਾਨੂੰ।
ਹਾਂ, ਨਹੀਂ ਨਹੀਂ, ਸੋਹਣਾ ਵਾ। ਮੈਂ ਤਾਂ ਬੜੀ ਖੁਸ਼ ਹਾਂ, ਵੇਖ ਕਿਆ ਚਾਨਣਾ ਚੁਨਣਾ ਸਾਰਾ ਕੁਛ ਲੱਗਾ ਹੈ। ਚੱਲ ਧੀਏ, ਪਰ ਮਾਲਕ ਨੇ ਸਾਨੂੰ ਵੀ ਤਾਂ ਦੇਣਾ ਹੀ ਸੀ।
ਤੇ ਹੋਰ ਮੰਮੀ, ਚਲੋ ਆ ਜਾਓ, ਚੱਲੀਏ।
ਚਲੋ ਫਿਰ ਠੀਕ ਹੈ, ਮੈਂ ਜਾਨਾ, ਤੁਸੀਂ ਸਾਂਭੋ ਘਰ ਬਾਰ, ਤੇ ਬਾਕੀ ਜਿਹੜਾ ਹੁਣ ਇਕਰਾਰ ਕੀਤਾ ਨਾ ਉਹਨਾਂ ਨਾਲ, ਉਸ ਹਿਸਾਬ ਨਾਲ ਮੈਨੂੰ ਪੈਸੇ ਦੇਈ ਜਾਓ ਤੇ ਮੈਂ ਅੱਗੇ ਪਾਈ ਜਾਵਾਂਗਾ।
ਅਸੀਂ ਤੈਨੂੰ ਕਿਸ਼ਤ ਦੀ ਕਿਸ਼ਤ ਦੇਈ ਜਾਵਾਂਗੇ।
ਹਾਂਜੀ।
ਤੇ ਤੂੰ ਗਾਂਹ ਪਾ ਦਿਆ ਕਰੀਂ ਉਹਨਾਂ ਨੂੰ।
ਚਲੋ ਜੇ ਉਹਨਾਂ ਹੁਣ ਏਦਾਂ ਕਰ ਲਿਆ ਕਿਸ਼ਤਾਂ ਤੇ, ਹੁਣ ਖਰਾਬ ਨਾ ਕਰੀਏ ਇਹਨਾਂ।
ਨਹੀਂ ਨਹੀਂ, ਖਰਾਬ ਨਹੀਂ ਗਾ ਕਰਨਾ, ਪੂਰੇ ਟਾਈਮ ਨਾਲ ਪੈਸੇ ਦੇਵਾਂਗੇ। ਅਸੀਂ ਤੈਨੂੰ ਦੇ ਦਿਆ ਕਰਨੇ ਆ, ਤੂੰ ਆਪੇ ਪਾ ਲਿਆ ਕਰੀਂ ਉਹਨਾਂ ਨੂੰ।
ਹਾਂਜੀ, ਹਾਂਜੀ।
ਠੀਕ ਹੈ ਨਾ?
ਹਾਂਜੀ, ਚਲੋ ਠੀਕ ਹੈ ਫਿਰ।
ਹਾਂ, ਓਦਾਂ ਕਦੀ ਕਦਾਈ ਗੇੜਾ ਗੇੜਾ ਮਾਰ ਜਿਆ ਕਰੀਂ।
ਹਾਂਜੀ, ਕੋਈ ਨਹੀਂ, ਮਾਰਾਂਗੇ। ਕੋਈ ਨਹੀਂ, ਪੀਓ ਚਾਹ ਪਾਣੀ ਤੁਸੀਂ ਹੁਣ ਬਣਾ ਕੇ।
ਠੀਕ ਆ, ਠੀਕ ਆ।
ਚੰਗਾ ਫਿਰ।
ਆਹੋ, ਵੇਹਨੇ ਹੁਣ ਸਮਾਨ ਸਮੂਨ ਸੈੱਟ ਕਰਨੇ ਆ ਸਾਰਾ।
ਹਾਂਜੀ, ਹਾਂਜੀ, ਕੋਈ ਨਹੀਂ, ਕਰ ਲਓ।
ਜਾਂਚ ਲੈਨੇ ਆ।
ਪੈਸੇ ਕੋਈ 4 ਦਿਨ ਪਹਿਲਾਂ ਹੀ ਦੇ ਦਿਆ ਕਰਾਂਗੇ ਆਪਾਂ ਤੈਨੂੰ।
ਨਹੀਂ, ਕੋਈ ਗੱਲ ਨਹੀਂ, ਆਪਾਂ ਦੇਣੇ ਤੇ ਹੈਗੇ ਹੀ ਆ।
ਆਹੋ, ਨਹੀਂ।
ਇੰਨਾ ਬੜਾ ਵਾ ਵੀ ਚੱਲ ਸਾਡਾ ਥਾਂ ਬਣ ਗਿਆ ਵਾ ਕਿਸ਼ਤਾਂ ਨਾਲ।
ਹਾਂਜੀ, ਹਾਂਜੀ। ਹਾਂਜੀ।
ਓਦਾਂ ਇੰਨੇ ਇਕੱਠੇ ਅਸੀਂ ਦੇਣੇ ਵੀ ਕਿੱਥੋਂ ਅਸੀਂ।
ਚਲੋ ਠੀਕ ਹੈ ਫਿਰ।
ਤੇਰੀ ਬੜੀ ਮਿਹਰਬਾਨੀ ਕਾਕਾ, ਤੂੰ ਵਾਹਵਾ ਨਾਲ ਹੋ ਕੇ ਕੰਮ ਕਰਾਤਾ ਹੈ।
ਹਾਂਜੀ।
ਬਹਿ ਜਾ ਤੂੰ ਵੀ, ਚਾਹ ਬਣਾਉਂਦੇ ਆ ਹੁਣ, ਪੀ ਕੇ ਜਾਈਂ।
ਨਹੀਂ, ਹੁਣ ਤੁਸੀਂ ਪੀਓ, ਮੈਨੂੰ ਥੋੜਾ ਜਿਹਾ ਕੰਮ ਸੀ।
ਚੱਲ ਠੀਕ ਹੈ, ਕਰ ਲੈ, ਕੋਈ ਨਹੀਂ, ਚੰਗਾ। ਮੁੰਡਾ ਮੈਂ ਕਿਹਾ ਚੰਗਾ ਰਿਹਾ ਫਿਰ ਵੀ।
ਨਹੀਂ ਨਹੀਂ, ਵਧੀਆ।
ਚੱਲ ਵਿੱਚ ਪੈ ਲਿਆ ਕੇ ਤੇ ਵਿਚਾਰੇ ਨੇ, ਹੈਂ। ਇਹੋ ਗੱਲ ਹੁੰਦੀ ਜੇ ਕਿਸੇ ਨਾਲ ਕੂਣ ਬੋਲਣ ਹੋਏ ਤੇ।
ਆਹ ਵਾਲਾ ਮੁੰਡਾ ਸੀ ਜਿਹਨੇ ਤੁਹਾਡਾ ਸੌਦਾ ਕਰਾਇਆ?
ਇਹਨੇ ਸਾਰਾ ਕੰਮ ਕਰਾਇਆ ਤੇ।
ਅੱਛਾ, ਵੀ ਕਿੱਡਾ ਸਿਆਣਾ ਈ ਮੁੰਡਾ ਹੈ।
ਹਾਂ, ਚੰਗਾ ਵਿਚਾਰਾ।
ਚੰਗਾ ਤੇ।
ਹੁਣ ਅਸੀਂ ਇਹਨੂੰ ਪੈਸੇ ਦੇ ਛੱਡਿਆ ਕਰਨੇ ਆ ਤੇ ਇਹਨੇ ਗਾਂਹ ਉਹਨਾਂ ਨੂੰ ਪਾਈ ਜਾਣੇ। ਕੀ ਪਤਾ ਅਗਲੇ 2 ਸਾਲਾਂ ਨੂੰ ਆਉਣਾ ਕਿ ਚੌਂ ਨੂੰ ਆਉਣਾ, ਨਾਲੇ ਉਹਨਾਂ ਕਰਨਾ ਕੀ ਆਣ ਕੇ ਹੁਣ।
ਨਹੀਂ, ਅਸੀਂ ਸਾਰੇ ਅੰਦਰ ਬਾਹਰ ਵੇਖਿਆ, ਬਹੁਤ ਵਧੀਆ ਘਰ ਵਾ।
ਤੁਸੀਂ ਹੁਣ ਆਪਣੀਆਂ ਸਾਫ਼ ਸਫਾਈਆਂ ਕਰੋ ਤੇ ਆਪਣੀਆਂ ਚੀਜ਼ਾਂ ਚੂਜ਼ਾਂ ਵੇਖੋ, ਉਹਨਾਂ ਦੇ 1 ਰੁਪਈਏ ਦੀ ਚੀਜ਼ ਨਹੀਂ ਚੁੱਕੀ, ਸਾਰਾ ਕੁਝ ਵਿੱਚੇ ਹੀ ਦੇ ਦਿੱਤਾ ਉਹਨਾਂ ਨੇ।
ਤੂੰ ਪੁੱਤ ਹੁਣ ਇੱਕ ਕੰਮ ਕਰ, ਚਾਹ ਪਾਣੀ ਬਣਾਉਂਦੇ ਪੀਂਦੇ ਆ ਤੇ ਇੱਕ ਵਾਰੀ ਝਾੜ ਝੰਬ ਕਰ ਲਾ, ਹੈਂ।
ਆਹ ਵੇ, ਵਾਸ਼ਿੰਗ ਮਸ਼ੀਨ ਵੀ ਕਿਤੇ ਨਵੀਂ ਲਿਆ ਕੇ ਉਹਨਾਂ ਰੱਖੀ ਸੀ, ਇੱਕ ਫਰਿੱਜ ਵੀ ਆਵੇ ਨਵੀਂ ਲਿਆ ਕੇ ਰੱਖੀ ਆ, ਅਜੇ ਖੋਲ੍ਹੀ ਵੀ ਨਹੀਂ।
ਹਾਂ।
ਹੈਂ?
ਮੈਂ ਤਾਂ ਅੱਗੇ ਆਖਣੀ ਦੋਹਰੀਆਂ ਦੋਹਰੀਆਂ ਚੀਜ਼ਾਂ।
ਕਿਤੇ ਨੂੰਹ ਪੁੱਤ ਨੇ ਆਉਣਾ ਸੀ ਨਾ ਉਹਨਾਂ ਦੇ ਨੇ, ਇਸ ਕਰਕੇ ਉਹਨਾਂ ਨੇ ਕਿਤੇ ਲਿਆਂਦੀ ਸੀ ਤੇ ਮੁੜ ਕੇ ਉਹਨਾਂ ਦਾ ਕਿਤੇ ਕੈਂਸਲ ਹੀ ਹੋ ਗਿਆ ਆਉਣ ਦਾ, ਤੇ ਉਹ ਵੀ ਵਿੱਚੇ ਹੀ ਉਹ ਆਂਹਦੇ ਵੀ ਚੱਲ ਰੱਖੋ ਹੁਣ ਤੁਸੀਂ ਜੋ ਕੁਝ ਹੈਗਾ ਵਾ।
ਚੱਲ
ਚਲੋ ਵਧੀਆ ਵਾ ਫਿਰ ਤੇ।
ਤੁਸੀਂ
ਸਾਨੂੰ ਕੋਈ ਚੀਜ਼ ਨਹੀਂ ਲੈਣੀ ਪੈਣੀ।
ਨਾ ਨਾ।
ਸਾਰਾ ਕੁਝ ਮਿਲ ਗਿਆ ਤੇ।
ਲੋੜ ਨਹੀਂ ਤੇ।
ਚਲੋ ਫਿਰ ਤੁਸੀਂ ਕਰੋ ਗੱਲਾਂ ਬਾਤਾਂ ਤੇ ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਬਣਾ ਲਓ, ਬਣਾ ਲਓ।
ਮੈਂ ਕਿਹਾ, ਸਾਡੇ ਵੀ ਕਿਤੇ ਪੋਤੇ ਦਾ ਵਿਚਾਰੇ ਦਾ ਨਿੱਕੇ ਜਿਹੇ ਦਾ ਸੋਹਣਾ ਘਰ ਬਣ ਗਿਆ।
ਚਲੋ ਮਹਾਰਾਜ ਦੇ ਘਰ ਚ ਦੇਰ ਵਾ, ਅੰਧੇਰ ਥੋੜਾ ਵਾ।
ਨਾ ਪੁੱਤ, ਟਾਈਮ ਦਾ ਧਿਆਨ ਰੱਖੀਂ, ਮੁੰਡੇ ਨੂੰ ਲਿਆਉਣਾ ਈ ਬੱਸ ਤੋਂ ਲਾਹ ਕੇ।
ਕੋਈ ਨਹੀਂ, ਕੋਈ ਨਹੀਂ, ਲੈ ਆਵਾਂਗੇ।
ਮੈਂ ਕਿਤੇ ਚੇਤਾ ਹੀ ਨਾ ਭੁੱਲ ਜੇ।
ਨਹੀਂ ਨਹੀਂ, ਚੇਤਾ
ਨਹੀਂ ਨਹੀਂ, ਚੇਤਾ ਕਿਉਂ ਭੁੱਲਦਾ ਵਾ।
ਕਿਤੇ ਰੋਂਦਾ ਰਹੇਗਾ ਉੱਥੇ ਵੀ।
ਨਹੀਂ ਨਹੀਂ, ਅਜੇ ਮੰਮੀ ਹੈਗਾ ਟਾਈਮ ਆਉਣ ਚ।
ਅੱਛਾ, ਅੱਛਾ। ਚੱਲ ਓਦਾਂ ਇਹ ਆ ਵੀ ਮੈਂ ਤਾਂ ਨਹੀਂ ਕਿਤੇ ਸਾਡੀ ਵੀ ਮਾਲਕ ਨੇ ਕਿਸਮਤ ਤੇਜ਼ ਲਿਖੀ ਸੀ। ਸਾਨੂੰ ਵੀ ਵੇਖ ਲਓ ਆਸ ਹੀ ਨਹੀਂ ਸੀ ਇੱਥੋਂ ਤੱਕ ਪਹੁੰਚਣ ਦੀ ਤੇ ਰੱਬ ਨੇ ਪਹੁੰਚਾ ਤਾ।
ਲਾ ਲਓ ਕੋ ਤੁਸੀਂ ਵੀ ਝਾੜੂ ਝੂੜੂ ਜਾ ਕੇ ਓਨਾ ਚਿਰ ਵੇਖ ਲਓ ਆਪਣਾ।
ਕੋਈ ਨਹੀਂ, ਮੈਂ ਕਿਹਾ ਚੱਲ ਚਾਹ ਪੀ ਲਵਾਂ।
ਬੰਦਾ ਕੌਣ ਹਨਾ ਕਰਨ ਵਾਲਾ। ਜੋ ਵੀ ਉਹਨੇ ਕਰਨਾ ਵਧੀਆ ਕਰ।
ਚਲੋ ਚਾਹ ਬਣਦਿਆਂ ਬਣਦਿਆਂ ਮੈਂ ਵੀ ਕੋਈ ਕੰਮ ਵੇਖ ਲੈਂਦੀ ਲਾਗੇ।
ਵੇਖ ਲੈ, ਵੇਖ ਲੈ, ਹੁਣ ਸਾਂਭੋ ਆਪਣਾ ਘਰ, ਦੇ ਦਿੱਤਾ ਤੁਹਾਨੂੰ ਉੱਪਰ ਵਾਲੇ ਨੇ।
ਚਾਹ ਬਣਾ ਕੇ ਨਾ ਫਿਰ ਸਫਾਈਆਂ ਕਰਦੀ ਆਂ। ਵੈਸੇ ਇੱਥੇ ਇੱਕ ਗੱਲ ਦਾ ਸੁੱਖ ਤੇ ਹੈ ਹੀ ਆ ਨਾ, ਓਦਾਂ ਹੀ ਭਾਂਡੇ ਚੁੱਕ ਚੁੱਕ ਕੇ ਬਾਹਰ ਖੜਦੇ ਹੁੰਦੇ ਹਾਂ ਤੇ ਫਿਰ ਧੋਨੇ ਹਾਂ। ਇੱਥੇ ਲਾਗੇ ਧੋ ਕੇ ਤੇ ਲਾਗੇ ਰੱਖ ਦੇ, ਬੰਦਾ ਜਿਹੜਾ ਮਰਜ਼ੀ ਕੰਮ ਕਰ ਲੈਂਦਾ ਨਾਲ ਆਪਣਾ। ਹਾਏ ਹਾਏ, ਲਾਈਟਰ ਕਿੱਥੇ ਆ? ਆਹ ਡੱਬੀ ਪਈ, ਇਹਦੇ ਨਾਲ ਅੱਗ ਬਾਲ ਲੈਂਦੀ ਆ।
ਚੱਲ, ਇਹ ਕਮਰਾ ਤਾਂ ਸਾਫ਼ ਹੋ ਗਿਆ, ਹੁਣ ਦੂਜੇ ਵੱਲ ਵੀ ਜਾਵਾਂ।
ਮੈਂ ਕਿਹਾ ਵੇਖ ਲੈ ਕਿੰਨਾ ਸਮਾਨ ਈ ਓ ਘਰ 'ਚ।
ਨਹੀਂ, ਸਮਾਨ ਦੀ ਕੋਈ ਕਸਰ ਹੀ ਨਹੀਂ।
ਇੰਨਾ ਸਮਾਨ ਲੈ ਕੇ ਜਾਈਏ ਨਾ ਤੇ ਕਿੰਨੇ ਪੈਸੇ ਲੱਗ ਜਾਂਦੇ ਆ।
ਸਮਾਨ
ਕਿਤੇ ਪੱਖੇ, ਉਹ ਉੱਥੇ ਫਰਿੱਜ ਪਈ ਨਵੀਂ, ਵਾਸ਼ਿੰਗ ਮਸ਼ੀਨ, ਕੂਲਰ ਪਿਆ ਵਾ।
ਨਹੀਂ, ਸਮਾਨ ਸਾਰਾ ਸਾਨੂੰ
1 ਰੁਪਈਏ ਦੀ ਚੀਜ਼ ਨਹੀਂ ਲਿਆਉਣੀ ਪੈਣੀ। ਵੱਡਾ ਸੁੱਖ ਆਹ ਹੋਇਆ ਈ।
ਹਾਂ, ਵੇਖ।
ਨਾਲੇ ਥਾਂ ਕਿੱਡਾ ਪੱਕਾ ਹੈ।
ਕਿੱਡੇ ਮਜ਼ਬੂਤ ਉਹਦਾ ਬੈੱਡ ਬੁੱਡ ਵੀ।
ਉੱਥੇ ਮਰ ਚੱਲੀਆਂ ਹੈ ਗੋਹਾ ਪੋਚਾ ਫੇਰ ਫੇਰ ਕੇ।
ਕਿਤੇ ਤਾਂ ਜੀ ਨਹੀਂ ਕਰਦਾ ਕੰਮ ਕਰਨ ਨੂੰ।
ਤੇ ਵਧੀਆ ਨਾ, ਆ ਵੇਖ ਲੈ।
ਚਲੋ ਤੁਸੀਂ ਜਾਓ 10 ਮਿੰਟ, ਹੁਣ ਮੈਨੂੰ ਚਾਅ ਦੇ ਨਾਲ ਮੈਂ ਕੰਮ ਕਰਨੀ, ਮੈਨੂੰ ਕਰ ਲੈਣ ਦਿਓ।
ਕਰ ਲਾ, ਕਰ ਲਾ। ਮੈਂ ਤੇ ਐਸੇ ਅੰਦਰ ਹੀ ਸੌਂਇਆ ਕਰਨਾ।
ਚੱਲ ਕੋਈ ਨਹੀਂ ਬਾਬਾ, ਜਿੱਥੇ ਜੀ ਕਰੇਗਾ ਉੱਥੇ ਸੌਂ ਜੀਂ। ਉੱਥੇ ਤਾਂ ਆਖਣ ਡਿਆ ਮੇਰਾ ਘਰ ਛੱਡਣ ਨੂੰ ਜੀ ਨਹੀਂ ਕਰਦਾ, ਤੂੰ ਹੁਣ ਇੱਥੇ ਆ ਜਾਂਦਾ, ਮੈਂ ਤਾਂ ਇਸੇ ਅੰਦਰ ਹੀ ਸੌਵਾਂਗਾ।
ਕਿਹਦਾ ਫੋਨ ਵਾ? ਇਹ ਤੇ ਨਵ ਦੀ ਸੱਸ ਦਾ ਵਾ। ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਹਾਂਜੀ, ਠੀਕ ਠਾਕ। ਤੁਸੀਂ ਆਪਣਾ ਸੁਣਾਓ, ਸਿਹਤਾਂ ਠੀਕ ਜੇ? ਅੱਛਾ, ਅੱਛਾ, ਠੀਕ ਆ, ਠੀਕ ਆ। ਚਲੋ ਵਧੀਆ, ਵਧੀਆ। ਅੱਛਾ, ਅੱਛਾ, ਚਲ ਗਏ ਜੇ ਘਰ? ਲੈ, ਫਿਰ ਤੇ ਵਧਾਈਆਂ ਹੋਣ ਤੁਹਾਨੂੰ ਭੈਣ ਜੀ ਬਹੁਤ ਬਹੁਤ। ਹਾਂ, ਨਹੀਂ, ਨਹੀਂ, ਬੜੀ ਖੁਸ਼ੀ ਹੁੰਦੀ ਆ ਕਿ ਚੱਲ ਪਰਮਾਤਮਾ ਨੇ ਤੁਹਾਨੂੰ ਵਧਾਇਆ ਹੈ। ਨਹੀਂ, ਨਹੀਂ, ਬੜਾ ਹੀ ਵਧੀਆ ਲੱਗਾ ਭੈਣ ਜੀ ਸੁਣ ਕੇ। ਹਾਂ, ਨਹੀਂ, ਨਹੀਂ ਭੈਣ ਜੀ, ਬੜੀ ਖੁਸ਼ੀ ਵਾਲੀ ਗੱਲ ਵਾ ਕਿ ਹਾਂ, ਚਲੋ ਬੱਚੇ ਨੇ ਮਿਹਨਤ ਕੀਤੀ ਸੀ, ਇੱਥੋਂ ਤੱਕ ਪਹੁੰਚਾਇਆ ਤੁਹਾਨੂੰ। ਹਾਂਜੀ, ਹਾਂਜੀ। ਨਹੀਂ, ਨਹੀਂ, ਮੈਨੂੰ ਤਾਂ ਬੜੀ ਖੁਸ਼ੀ ਹੋਈ ਆ। ਆਹੋ, ਅਸੀਂ ਤਾਂ ਹੁਣੇ ਆ ਜਾਣਾ ਸੀ, ਉਹ ਜੱਸ ਤੇ ਪਰਮ ਘਰ ਨਹੀਂ ਹੈਗੇ। ਹਾਂ, ਜਦੋਂ ਆਉਂਦੇ ਆ ਨਾ, ਆਪਾਂ ਉਦੋਂ ਹੀ ਤੁਹਾਡੇ ਕੋਲ ਆ ਜਾਣਾ ਵਾ। ਹਾਂਜੀ, ਮੇਰੇ ਕੋਲ ਤਾਂ ਹੁਣ ਰਿਹਾ ਨਹੀਂ ਜਾਣ ਡਿਆ, ਮੇਰਾ ਜੀ ਕਹਿੰਦਾ ਭੱਜ ਕੇ ਜਾ ਕੇ ਵੇਖ ਆਵਾਂ। ਹਾਂ, ਚਲੋ ਠੀਕ ਆ ਭੈਣ ਜੀ, ਠੀਕ ਆ, ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ। ਲੈ, ਕਿੱਡੀ ਵਧੀਆ ਖਬਰ ਦਿੱਤੀ ਐ, ਹੈਂ। ਚੱਲ ਵਿਚਾਰੇ ਆਪਣੇ ਨਵੇਂ ਘਰ ਚਲ ਗਏ ਆ, ਕਿੱਡੇ ਖੁਸ਼ ਸੀਗੇ। ਇਹਨਾਂ ਨੂੰ ਦੱਸਣੀ ਆ। ਮਨਜਿੰਦਰ, ਆ ਗੱਲ ਸੁਣਿਓ ਮੇਰੀ।
ਕੀ ਗੱਲ ਹੋ ਗਈ ਆ?
ਇੱਥੇ ਆਓ।
ਹੈਂ? ਬੜੀ ਖੁਸ਼ ਵਾਂ।
ਖੁਸ਼ ਤੇ ਆਪੇ ਹੀ ਹੋਣਾ ਵਾ।
ਹਾਂ।
ਨਵ ਦੀ ਸੱਸ ਦਾ ਫੋਨ ਆਇਆ ਸੀਗਾ।
ਅੱਛਾ।
ਤੇ ਤੁਹਾਨੂੰ ਪਤਾ ਜਿੱਦਣ ਦਿਨ ਆਪਾਂ ਰਹੇ ਆ ਨਾ ਉੱਥੇ, ਮੇਰੇ ਨਾਲ ਬੜਾ ਹੀ ਪਿਆਰ ਪੈ ਗਿਆ ਇਹਦਾ।
ਹਾਂ, ਇਹ
ਬੜਾ ਹੀ ਕਰਦੀ ਆ। ਤੇ ਅੱਜ ਨਾ ਇੰਨੀ ਖੁਸ਼ ਸੀ ਵੀ ਗੱਲ ਨਹੀਂ ਕਰਨ ਵਾਲੀ।
ਅੱਛਾ, ਅੱਛਾ।
ਨਵੇਂ ਘਰ ਵਿੱਚ ਚਲ ਗਏ ਆ ਨਾ।
ਚੱਲ ਸ਼ੁਕਰ ਆ ਪਰਮਾਤਮਾ।
ਆਹੋ।
ਚਲੋ ਉਹਨਾਂ ਦੀ
ਤੇ ਬੜੀ ਖੁਸ਼ ਹੋਣ ਡਈ ਸੀ ਤੇ ਮੈਨੂੰ ਵੀ ਬੜਾ ਚਾਅ ਚੜ੍ਹਿਆ ਵੀ ਚੱਲ ਵਧੀਆ ਹੋ ਗਿਆ ਹੈ।
ਇਹ ਤੇ ਗੱਲ ਹੈ।
ਚੱਲ ਆਪਣੇ ਘਰ ਗਏ ਆ, ਬੜਾ ਚਾਅ ਹੁੰਦਾ ਆਪਣੇ ਘਰ ਦਾ ਹੈ। ਵਧੀਆ ਬਣ ਗਿਆ ਸਾਰਾ ਕੁਛ।
ਚਲੋ, ਉਹਨਾਂ ਨੂੰ ਵੀ ਘਰ ਦੇ ਦਿੱਤਾ, ਅਸੀਂ ਵੀ ਆਪਣੇ ਘਰ ਚੱਲ ਜਾਂਗੇ ਕੋਈ ਟਾਈਮ ਪੈ ਕੇ।
ਚੱਲ ਸ਼ੁਕਰ ਆ ਮਾਲਕਾ, ਹੈਂ। ਨਹੀਂ ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਨੇ ਸਾਰਾ ਕੁਛ ਕਰਨਾ ਵਾ। ਬੰਦੇ ਦੇ ਹੱਥ ਵਿੱਚ ਕੀ ਆ?
ਨਹੀਂ, ਇਹ ਤੇ ਗੱਲ ਹੈਗੀ ਆ।
ਤੇ ਬਾਕੀ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਵਾ। ਜੇ ਪਿੰਦਰ ਦੀ ਨੀਤ ਸਾਫ਼ ਸੀਗੀ, ਚੰਗੀ ਨੀਤ ਨਾਲ ਕੰਮ ਕਰਦਾ ਸੀ ਤੇ ਅੱਜ ਘਰ ਬਾਰ ਬਣਾ ਕੇ ਬਹਿ ਗਿਆ।
ਇੱਕ ਗੱਲ ਆ ਵੀ ਉਹਨੇ ਮਿਹਨਤ ਬੜੀ ਕੀਤੀ ਜੀ।
ਨਹੀਂ, ਮੁੰਡਾ ਹੈ ਹੀ ਬੜਾ ਧੀਰਾ ਵਾ, ਹੈ ਹੀ ਬੜਾ ਚੰਗਾ ਵਿਚਾਰਾ। ਕਿਤੇ ਵਾਧੂ ਲੋੜ ਤੋਂ ਵੱਧ ਕਿਸੇ ਨਾਲ ਗੱਲ ਨਹੀਂ ਕਰਨੀ, ਕਿਤੇ ਕੁਛ ਨਹੀਂ, ਕਿਤੇ ਕਿੱਡਾ ਵਧੀਆ ਵਾ, ਤਰੀਕੇ ਨਾਲ ਤੁਰਿਆ ਰਿਹਾ ਵਾ ਤੇ ਘਰ ਬਾਰ ਬਣਾ ਕੇ ਬਹਿ ਗਿਆ।
ਬਾਕੀ ਗੱਲ ਇੱਕ ਹੀ ਆ, ਜੱਸ ਦੀ ਭੈਣ ਵੀ ਚੰਗੀ ਆ।
ਨਹੀਂ, ਉਹ ਵੀ ਬੜੀ ਚੰਗੀ ਆ।
ਜਿਸ ਤਰ੍ਹਾਂ ਦਾ ਉੱਥੇ ਹਿਸਾਬ ਕਿਤਾਬ ਸੀ ਨਾ, ਉਹਦਾ ਹੀ ਕੰਮ ਆ, ਦਿਨ ਕੱਟ ਗਈ ਆ।
ਕਿੱਦਾਂ ਗਰੀਬੀ ਤੇ ਕਿੱਦਾਂ ਜਦੋਂ ਅਸੀਂ ਪਹਿਲਾਂ ਗਏ ਆ, ਕਿੰਨਾ ਹੀ ਮਾੜੇ ਹਾਲਾਤ ਕੱਟੇ ਤੇ ਸਾਡੀ ਨੂੰਹ ਦੀ ਨੱਕ ਤੇ ਮੱਖੀ ਨਹੀਂ ਬਹਿੰਦੀ ਹੁੰਦੀ ਉਦੋਂ।
ਉਹੋ ਤੇ ਗੱਲ ਵਾ ਨਾ।
ਤੇ ਇਹਨੂੰ ਵੀ ਹੁਣ ਹੀ ਅਕਲ ਆਈ ਆ ਕਿ।
ਆਹੋ।
ਆਹ, ਚੱਲ ਆਉਂਦੇ ਆ ਨਾ ਨਿਆਣੇ ਸ਼ਾਮਾਂ ਨੂੰ, ਤੇ ਆਪਾਂ ਸਾਰੇ ਜਣੇ ਜਾ ਕੇ ਤੇ ਵੇਖ ਕੇ ਆਉਂਦੇ ਘਰ ਉਹਨਾਂ ਦਾ।
ਜੇ ਮੁੜ ਕੇ ਗੱਲਬਾਤ ਕਰਦੇ ਨਾ, ਮੁੜ ਕੇ ਸਾਂਭਿਆ ਵੀ ਉਹਨੇ ਹੀ ਨਾ।
ਇਹ ਤੇ ਗੱਲ ਹੈ ਹੀ ਆ, ਫਿਰ ਅਕਲ ਆ ਗਈ ਸੀ ਨਾ।
ਚੱਲ ਕੋਈ ਨਹੀਂ।
ਸੁਣੋ।
ਹਾਂ।
ਤੇ ਤੁਸੀਂ ਕਰੋ ਨਿਆਣਿਆਂ ਨੂੰ ਫੋਨ, ਆ ਜਾਓ ਹੁਣ ਛੇਤੀ ਤੇ ਆਪਾਂ ਨਵ ਕੇ ਘਰ ਜਾਣਾ ਵਾ।
ਚੱਲ ਚੱਲਦੇ ਸ਼ਾਮਾਂ ਨੂੰ ਫਿਰ, ਹੈਂ।
ਠੀਕ ਹੈ ਨਾ, ਅਗਲਿਆਂ ਨੇ ਇੰਨੇ ਚਾਅ ਨਾਲ ਫੋਨ ਕੀਤਾ ਵਾ, ਜੇ ਆਪਾਂ ਨਾ ਗਏ ਤੇ ਸਾਡੇ ਵਾਸਤੇ ਮਾੜੀ ਗੱਲ ਵਾ।
ਚੱਲ ਠੀਕ ਆ ਫਿਰ।